ਤਾਂ ਆਪ ਉਮੀਦਵਾਰ ਸੰਜੀਵ ਅਰੋੜਾ ਨੇ ਮਾਰ ਲਈ ਬਾਜ਼ੀ। ਕਾਂਗਰਸ ਦੇ ਭਾਰਤ ਭੂਸ਼ਣ ਲਗਭਗ 10,000 ਵੋਟਾਂ ਤੋਂ ਪਿੱਛੇ ਛੱਡ ਕੇ ਆਪ ਦੇ ਉਮੀਦਵਾਰ ਨੇ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਤੇ ਕੁਰਸੀ ਤੇ ਹੋ ਗਏ ਬਿਰਾਜਮਾਨ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਵਿਪਨਜੀਤ ਕੌਰ ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਪਿਛਲੇ ਕਈ ਦਿਨਾਂ ਤੋਂ ਲੁਧਿਆਣੇ ਦੇ ਜਿਮਨੀ ਚੋਣਾਂ ਤੋਂ ਲੈ ਕੇ ਜੋ ਖਬਰਾਂ ਸੀ ਲਗਾਤਾਰ ਸੋਸ਼ਲ media ਪਲੇਟਫਾਰਮ ਤੇ media ਦੇ ਆਧਾਰ ਤੇ ਚੱਲ ਰਹੀਆਂ ਸਨ, ਤਾਂ ਅੱਜ ਯਾਨੀ ਕਿ 23 ਜੂਨ ਨੂੰ ਨਤੀਜੇ ਆ ਚੁੱਕੇ ਹਨ। ਜੇ ਆਪਾਂ VOTING ਦੀ ਗੱਲ ਕਰੀਏ ਤਾਂ 3, 4, 5 VOTING ਦੌਰਾਨ ਜੋ ਕਿ ਕਾਂਗਰਸ ਸਰਕਾਰ ਅੱਗੇ ਚੱਲ ਰਹੀ ਸੀ, ਪਰ 6ਵੇਂ, 7ਵੇਂ, 8ਵੇਂ ਦੌਰ VOTING ਤੋਂ ਬਾਅਦ ਜੋ ਕਿ ਹੈ ਆਪ ਉਮੀਦਵਾਰ ਸੰਜੀਵ ਅਰੋੜਾ ਅੱਗੇ ਚੱਲਦੇ ਦਿਖਾਈ ਦੇ ਰਹੇ ਸੀ। ਤੇ ਹੁਣ ਜੋ ਸੰਜੀਵ ਅਰੋੜਾ ਨੇ ਆਪ ਉਮੀਦਵਾਰ ਜੋ ਕਿ ਬਾਜ਼ੀ ਮਾਰ ਚੁੱਕੇ ਨੇ, ਉੱਥੇ ਹੀ ਭਗਵੰਤ ਮਾਨ, ਜੀ ਹਾਂ, ਸੀਐਮ ਭਗਵੰਤ ਮਾਨ ਨੇ ਵੀ VOTING ਤੋਂ ਪਹਿਲਾਂ ਹੀ ਟਵੀਟ ਕਰਤਾ ਸੀ ਕਿ ਸਾਨੂੰ ਪਤਾ ਹੈ ਕਿ ਇਸ ਦਾ ਇੱਥੇ ਸਾਡੀ ਜਿੱਤ ਹੈ, ਫਿਲਹਾਲ ਮੋਹਰ ਲੱਗਣੀ ਬਾਕੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਮੋਹਰ ਲੱਗ ਚੁੱਕੀ ਹੈ। ਸੰਜੀਵ ਅਰੋੜਾ ਜੋ ਕਿ ਲਗਭਗ 10,535 ਵੋਟਾਂ ਤੋਂ ਭਾਰਤ ਭੂਸ਼ਣ ਜੋ ਕਿ ਕਾਂਗਰਸ ਪਾਰਟੀ ਤੋਂ ਸੀ, ਉਹਨਾਂ ਨੂੰ ਹਰਾ ਕੇ ਜਿੱਤ ਹਾਸਿਲ ਕਰ ਚੁੱਕੇ ਨੇ। ਹੁਣ ਤੱਕ ਦੇ ਤੁਹਾਨੂੰ ਅੰਕੜੇ ਦੱਸ ਦਿੰਦੇ ਆ ਕਿ ਅੰਕੜੇ ਕੀ ਕਹਿੰਦੇ ਹਨ। ਜੇਕਰ ਆਪਾਂ ਆਪ ਉਮੀਦਵਾਰ ਦੀ ਗੱਲ ਕਰੀਏ ਤਾਂ 35,180 ਵੋਟਾਂ ਜੋ ਨੇ ਉਹਨਾਂ ਨੂੰ ਪਈਆਂ ਨੇ। ਦੂਜੇ ਨੰਬਰ ਤੇ ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਉਂਦੇ ਹਨ, ਜਿਨ੍ਹਾਂ ਨੂੰ 24,542 ਵੋਟਾਂ ਪਈਆਂ ਨੇ। ਉੱਥੇ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ ਤਾਂ 20,300 ਵੋਟਾਂ ਜੋ ਕਿ ਬੀਜੇਪੀ ਨੂੰ ਪਈਆਂ ਨੇ। ਤੇ ਆਖਿਰ ਵਿੱਚ ਆਂਦੀ ਹੈ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਕਿ ਸਿਰਫ 8,423 ਵੋਟਾਂ ਜੋ ਕਿ ਪਈਆਂ। ਤੇ ਇਸ ਸਭ ਦੇ ਮੱਦੇ ਨਜ਼ਰ ਰੱਖਦੇ ਹੋਏ ਹੀ ਸੰਜੀਵ ਅਰੋੜਾ ਜੋ ਕਿ ਨੇ ਇਸ ਜਿਮਨੀ ਚੋਣਾਂ ਦੇ ਵਿੱਚ ਜਿੱਤ ਜਾਂਦੇ ਹਨ ਤੇ ਲਗਾਤਾਰ ਆਪ ਸਰਕਾਰ ਦੇ ਦਫ਼ਤਰ ਦੇ ਬਾਹਰ ਜਸ਼ਨ ਦਾ ਮਾਹੌਲ ਦੇਖਿਆ ਜਾ ਸਕਦਾ ਹੈ, ਢੋਲ ਵਜਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਇਸ ਵਿੱਚ ਬੜੀ ਬੁਰੀ ਤਰ੍ਹਾਂ ਦੇ ਨਾਲ ਹਾਰ ਹੁੰਦੀ ਹੈ। ਤੇ ਇਹ ਸਨ ਪੱਛਮੀ ਜਿਮਨੀ ਚੋਣਾਂ ਦੇ ਨਤੀਜੇ, ਜਿਸ ਵਿੱਚ ਕਿ ਸੰਜੀਵ ਅਰੋੜਾ ਨੇ ਬਾਜ਼ੀ ਮਾਰ ਲਈ ਹੈ। ਤੇ ਇੱਕ ਵਾਰੀ ਫਿਰ ਭਗਵੰਤ ਮਾਨ ਸਰਕਾਰ ਨੇ ਟਵੀਟ ਕਰਦਿਆਂ ਤੇ ਆਪਣੇ ਸੋਸ਼ਲ media ਅਕਾਊਂਟ ਤੇ ਲੋਕਾਂ ਦਾ ਧੰਨਵਾਦ ਕੀਤਾ ਤੇ ਲੋਕਾਂ ਨੂੰ ਤਹਿ ਦਿਲੋਂ ਜੋ ਕਿ ਹੈ ਧੰਨਵਾਦ ਕਰਦਿਆਂ ਹੋਇਆਂ ਸਾਰੇ ਆਪ ਸਰਕਾਰ ਇਸ ਤੇ ਖੁਸ਼ੀ ਮਨਾ ਰਹੀ ਹੈ। ਤਾਂ ਆਪ ਉਮੀਦਵਾਰ ਸੰਜੀਵ ਅਰੋੜਾ ਨੇ ਮਾਰ ਲਈ ਬਾਜ਼ੀ। ਕਾਂਗਰਸ ਦੇ ਭਾਰਤ ਭੂਸ਼ਣ ਲਗਭਗ 10,000 ਵੋਟਾਂ ਤੋਂ ਪਿੱਛੇ ਛੱਡ ਕੇ ਆਪ ਦੇ ਉਮੀਦਵਾਰ ਨੇ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਤੇ ਕੁਰਸੀ ਤੇ ਹੋ ਗਏ ਬਿਰਾਜਮਾਨ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਵਿਪਨਜੀਤ ਕੌਰ ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਪਿਛਲੇ ਕਈ ਦਿਨਾਂ ਤੋਂ ਲੁਧਿਆਣੇ ਦੇ ਜਿਮਨੀ ਚੋਣਾਂ ਤੋਂ ਲੈ ਕੇ ਜੋ ਖਬਰਾਂ ਸੀ ਲਗਾਤਾਰ ਸੋਸ਼ਲ media ਪਲੇਟਫਾਰਮ ਤੇ media ਦੇ ਆਧਾਰ ਤੇ ਚੱਲ ਰਹੀਆਂ ਸਨ, ਤਾਂ ਅੱਜ ਯਾਨੀ ਕਿ 23 ਜੂਨ ਨੂੰ ਨਤੀਜੇ ਆ ਚੁੱਕੇ ਹਨ। ਜੇ ਆਪਾਂ VOTING ਦੀ ਗੱਲ ਕਰੀਏ ਤਾਂ 3, 4, 5 VOTING ਦੌਰਾਨ ਜੋ ਕਿ ਕਾਂਗਰਸ ਸਰਕਾਰ ਅੱਗੇ ਚੱਲ ਰਹੀ ਸੀ, ਪਰ 6ਵੇਂ, 7ਵੇਂ, 8ਵੇਂ ਦੌਰ VOTING ਤੋਂ ਬਾਅਦ ਜੋ ਕਿ ਹੈ ਆਪ ਉਮੀਦਵਾਰ ਸੰਜੀਵ ਅਰੋੜਾ ਅੱਗੇ ਚੱਲਦੇ ਦਿਖਾਈ ਦੇ ਰਹੇ ਸੀ। ਤੇ ਹੁਣ ਜੋ ਸੰਜੀਵ ਅਰੋੜਾ ਨੇ, ਆਪ ਉਮੀਦਵਾਰ ਜੋ ਕਿ ਬਾਜ਼ੀ ਮਾਰ ਚੁੱਕੇ ਨੇ, ਉੱਥੇ ਹੀ ਭਗਵੰਤ ਮਾਨ, ਜੀ ਹਾਂ, ਸੀਐਮ ਭਗਵੰਤ ਮਾਨ ਨੇ ਵੀ VOTING ਤੋਂ ਪਹਿਲਾਂ ਹੀ ਟਵੀਟ ਕਰਤਾ ਸੀ ਕਿ ਸਾਨੂੰ ਪਤਾ ਹੈ ਕਿ ਇਸ ਦਾ ਇੱਥੇ ਸਾਡੀ ਜਿੱਤ ਹੈ, ਫਿਲਹਾਲ ਮੋਹਰ ਲੱਗਣੀ ਬਾਕੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਮੋਹਰ ਲੱਗ ਚੁੱਕੀ ਹੈ। ਸੰਜੀਵ ਅਰੋੜਾ ਜੋ ਕਿ ਲਗਭਗ 10,535 ਵੋਟਾਂ ਤੋਂ ਭਾਰਤ ਭੂਸ਼ਣ ਜੋ ਕਿ ਕਾਂਗਰਸ ਪਾਰਟੀ ਤੋਂ ਸੀ, ਉਹਨਾਂ ਨੂੰ ਹਰਾ ਕੇ ਜਿੱਤ ਹਾਸਿਲ ਕਰ ਚੁੱਕੇ ਨੇ। ਹੁਣ ਤੱਕ ਦੇ ਤੁਹਾਨੂੰ ਅੰਕੜੇ ਦੱਸ ਦਿੰਦੇ ਹਾਂ ਕਿ ਅੰਕੜੇ ਕੀ ਕਹਿੰਦੇ ਹਨ। ਜੇਕਰ ਆਪਾਂ ਆਪ ਉਮੀਦਵਾਰ ਦੀ ਗੱਲ ਕਰੀਏ ਤਾਂ 35,180 ਵੋਟਾਂ ਜੋ ਨੇ ਉਹਨਾਂ ਨੂੰ ਪਈਆਂ ਨੇ। ਦੂਜੇ ਨੰਬਰ ਤੇ ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਉਂਦੇ ਹਨ, ਜਿਨ੍ਹਾਂ ਨੂੰ 24,542 ਵੋਟਾਂ ਪਈਆਂ ਨੇ। ਉੱਥੇ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ ਤਾਂ 20,300 ਵੋਟਾਂ ਜੋ ਕਿ ਬੀਜੇਪੀ ਨੂੰ ਪਈਆਂ ਨੇ। ਤੇ ਆਖਿਰ ਵਿੱਚ ਆਂਦੀ ਹੈ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਕਿ ਸਿਰਫ 8423 ਵੋਟਾਂ ਜੋ ਕਿ ਪਈਆਂ। ਤੇ ਇਸ ਸਭ ਦੇ ਮੱਦੇ ਨਜ਼ਰ ਰੱਖਦੇ ਹੋਏ ਹੀ ਸੰਜੀਵ ਅਰੋੜਾ ਜੋ ਕਿ ਨੇ ਇਸ ਜਿਮਨੀ ਚੋਣਾਂ ਦੇ ਵਿੱਚ ਜਿੱਤ ਜਾਂਦੇ ਹਨ ਤੇ ਲਗਾਤਾਰ ਆਪ ਸਰਕਾਰ ਦੇ ਦਫ਼ਤਰ ਦੇ ਬਾਹਰ ਜਸ਼ਨ ਦਾ ਮਾਹੌਲ ਦੇਖਿਆ ਜਾ ਸਕਦਾ ਹੈ। ਢੋਲ ਵਜਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਇਸ ਵਿੱਚ ਬੜੀ ਬੁਰੀ ਤਰ੍ਹਾਂ ਦੇ ਨਾਲ ਹਾਰ ਹੁੰਦੀ ਹੈ। ਤੇ ਇਹ ਸਨ ਪੱਛਮੀ ਜਿਮਨੀ ਚੋਣਾਂ ਦੇ ਨਤੀਜੇ, ਜਿਸ ਵਿੱਚ ਕਿ ਸੰਜੀਵ ਅਰੋੜਾ ਨੇ ਬਾਜ਼ੀ ਮਾਰ ਲਈ ਹੈ। ਤੇ ਇੱਕ ਵਾਰੀ ਫਿਰ ਭਗਵੰਤ ਮਾਨ ਸਰਕਾਰ ਨੇ ਟਵੀਟ ਕਰਦਿਆਂ ਤੇ ਆਪਣੇ ਸੋਸ਼ਲ media ਅਕਾਊਂਟ ਤੇ ਲੋਕਾਂ ਦਾ ਧੰਨਵਾਦ ਕੀਤਾ ਤੇ ਲੋਕਾਂ ਨੂੰ ਤਹਿ ਦਿਲੋਂ ਜੋ ਕਿ ਹੈ ਧੰਨਵਾਦ ਕਰਦਿਆਂ ਹੋਇਆਂ ਸਾਰੇ ਆਪ ਸਰਕਾਰ ਇਸ ਤੇ ਖੁਸ਼ੀ ਮਨਾ ਰਹੀ ਹੈ।